ਕਹਿੰਦੇ ਆਪਣਿਆਂ ਨਾਲ ਖੇਡਾਂ ਨਹੀਂ ਖੇਡੀ ਦੀਆਂ ਕਮਲਿਆ, ਆਪਣਿਆਂ ਨਾਲ ਖੇਡਾਂ ਨਹੀਂ ਖੇਡੀ ਦੀਆਂ, ਕਿਉਂਕਿ ਜੇ ਤੁਸੀਂ ਗਲਤੀ ਨਾਲ ਜਿੱਤ ਗਏ ਨਾ ਤਾਂ ਬਹੁਤ ਕੁਝ ਹਾਰ ਜਾਓਗੇ। ਬਿਲਕੁਲ ਸੱਚਾਈ ਹੈ ਜੀ। ਤੁਹਾਨੂੰ ਪਤਾ ਹੀ ਹੈ ਜਦੋਂ ਅਸੀਂ ਖੇਡਾਂ ਖੇਡਦੇ ਹਾਂ, ਔਰ ਕਿਹੜੀਆਂ ਖੇਡਾਂ ਖੇਡਦੇ ਹਾਂ, ਸ਼ੈਤਾਨੀ ਦੀਆਂ, ਬੇਈਮਾਨੀ ਦੀਆਂ, ਚਲਾਕੀਆਂ ਕਰਦੇ ਹਾਂ ਅਸੀਂ, ਧੋਖਾ ਧੜੀਆਂ ਕਰਦੇ ਹਾਂ, ਠੀਕ ਹੈ ਜੀ। ਅਸੀਂ ਝੂਠ ਮਾਰੋ ਮਾਰ ਆਪਣੇ ਰਿਸ਼ਤਿਆਂ 'ਚ ਵਰਤ ਰਹੇ ਹਾਂ, ਅੱਖਾਂ 'ਚ ਘੱਟਾ ਪਾ ਰਹੇ ਹਾਂ, ਪਤਾ ਨਹੀਂ ਕੀ ਤਹਿਸ ਨਹਿਸ ਹੋਇਆ ਪਿਆ ਸਾਰਾ ਕੁਛ। ਬਈ ਜੇ ਅਸੀਂ ਕਿਤੇ ਨਾ ਕਿਤੇ ਗਲਤੀ ਨਾਲ ਜਿੱਤਦੇ ਹਾਂ ਕਿਸੇ ਭੋਲੇ ਰਿਸ਼ਤੇ ਤੋਂ, ਅਸੀਂ ਹਾਰ ਵੀ ਬਹੁਤ ਕੁਛ ਜਾਂਦੇ ਹਾਂ, ਅਸੀਂ ਆਪਣਾ ਰਿਸ਼ਤਾ ਹੀ ਹਾਰ ਜਾਂਦੇ ਹਾਂ। ਜਿੱਥੇ ਪੈਸੇ ਨੇ ਕੰਮ ਨਹੀਂ ਆਉਣਾ, ਉੱਥੇ ਰਿਸ਼ਤੇ ਕੰਮ ਆਉਂਦੇ ਨੇ। ਤੁਹਾਨੂੰ ਪਤਾ ਹੈ ਵੀ ਕਈ ਵਾਰ ਅਸੀਂ ਭੋਲੇ ਜਿਹੇ ਰਿਸ਼ਤੇ ਨੂੰ ਵਰਤ ਜਾਂਦੇ ਹਾਂ, ਚਲਾਕ ਸਾਡੀਆਂ ਚੀਕਾਂ ਕਢਾ ਦਿੰਦਾ। ਠੀਕ ਹੈ ਜੀ। ਸੋ ਇਹ ਗੱਲਾਂ, ਭੋਲੇ ਇਨਸਾਨਾਂ ਨੂੰ ਨਾ ਵਰਤਿਆ ਕਰੋ, ਨਾ ਉਹਨਾਂ ਦਾ ਫਾਇਦਾ ਚੱਕਿਆ ਕਰੋ। ਜੇ ਉਹਨਾਂ ਤੋਂ ਤੁਸੀਂ ਜਿੱਤ ਗਏ, ਵਾਕਿਆ ਹੀ ਤੁਸੀਂ ਉਹਨੂੰ ਹਾਰ ਜਾਓਗੇ, ਬਹੁਤ ਕੁਛ ਹਾਰ ਜਾਂਦੇ ਹੋ ਜ਼ਿੰਦਗੀ 'ਚ।